ਮਾਡਲ ਲੈ ਲਓ, ਪੰਜਾਬ ਦਾ ਮਾਡਲ ਲੈ ਲਓ, ਪਿਛਲੇ 2.5 ਸਾਲਾਂ 'ਚ ਜੋ ਇਸ ਜਮਾਤ ਨੇ ਕੰਮ ਕਰਕੇ ਦਿਖਾਏ ਹਨ ਆਮ ਆਦਮੀ ਦੇ ਲਈ, ਉਹ ਤੁਹਾਡੇ ਸਾਹਮਣੇ ਹਨ। ਔਰ ਨੌਕਰੀਆਂ ਇਹ 42 ਉਸ ਨੂੰ ਖਤਮ ਕਰਨ ਲਈ ਟੀਚਾ ਇਹਨੇ ਜਿਹੜਾ ਉਹ ਇੱਕ ਸੋਚਿਆ ਹੋਇਆ ਵੀ ਅਸੀਂ ਦੂਰ ਕਰਾਂਗੇ। ਔਰ ਸਿੱਖਿਆ ਤੇ ਸਿਹਤ ਤੇ ਜਿਹੜੀ ਸਹੂਲਤਾਂ, ਜਿਹੜਾ ਹਰ ਇੱਕ ਆਦਮੀ ਦੀ ਬੁਨਿਆਦੀ ਸਾਡਾ ਜਿਹੜਾ ਹੱਕ ਹੈ, ਉਹ ਜਿਹੜਾ ਸਾਨੂੰ ਮਹਿਰੂਮ ਆ ਸੀ, ਉਹ ਇਹ ਜਮਾਤ, ਇਹ ਸਰਕਾਰ ਸਾਨੂੰ ਦੇ ਰਹੀ ਹੈ। ਉਸ ਦੇ ਖਿਲਾਫ, ਮਹਿੰਗਾਈ ਔਰ ਬੇਰੋਜ਼ਗਾਰੀ ਦੇ ਖਿਲਾਫ ਜਿਹੜਾ ਮੋਰਚਾ ਇਸਨੇ ਲਾਇਆ ਹੋਇਆ ਹੈ, ਉਸ ਨੂੰ ਖਤਮ ਕਰੇਗੀ। ਔਰ ਸਿੱਖਿਆ ਸਹੂਲਤਾਂ ਜਿਹੜਾ ਸਾਡਾ ਬੁਨਿਆਦੀ ਹੱਕ ਹੈ, ਤੁਸੀਂ ਦੇਖਿਆ ਹੈ ਜਿਹੜਾ ਇਹਨੇ ਮਾਡਲ ਆਪਾਂ ਪੰਜਾਬ ਔਰ ਜਿਹੜਾ ਦਿੱਲੀ 'ਚ ਹੈ, ਉਹ ਆਮ ਆਦਮੀ ਦੀ ਕਲੀਨਿਕ ਜਿਹੜੇ ਬਣਾਏ ਹਨ, ਆਮ ਜਿਹੜੀ ਸਕੂਲ ਹੈ ਸਰਕਾਰੀ, ਉਹਦੀ ਜਿਹੜਾ ਕੁਆਲਿਟੀ ਆਫ ਐਜੂਕੇਸ਼ਨ ਜਿਹੜੀ ਤੁਸੀਂ ਸਿੱਖਿਆ ਉਹ ਤੁਸੀਂ ਦੇਖੀ ਹੀ ਹੈ, ਉਹ ਸਭ ਨੂੰ ਦੇਖ ਕੇ ਆਪਾਂ ਇਹਨਾਂ ਨੂੰ ਵੋਟ ਪਾਣੀ ਹੈ। ਔਰ ਮੈਂ ਕਹਿਣਾ ਚਾਹੂੰਗਾ, ਇਹ ਅਵਾਮੀ ਪਾਰਟੀ ਹੈ। ਮੇਰੇ ਪਿਤਾ ਜੀ ਹਾਜੀ ਅਨਵਾਰ ਅਹਿਮਦ ਖਾਨ, ਜਿਹੜੇ ਐਮਐਲਏ ਵੀ ਰਹੇ ਤੁਹਾਡੇ ਹਲਕੇ ਚੋਂ ਔਰ ਤਿੰਨ ਸੂਬੇ ਦੇ ਚੇਅਰਮੈਨ ਰਹੇ ਪੰਜਾਬ ਵਕਫ ਬੋਰਡ ਦੇ, ਹਰਿਆਣਾ ਹਿਮਾਚਲ ਵਕਫ ਬੋਰਡ ਦੇ, ਔਰ ਜੋ ਉਹਨਾਂ ਨੇ ਕੰਮ ਕੀਤੇ ਸਨ, ਉਹ ਵਰਕਰ ਨੂੰ ਆਪਣੇ ਪਰਿਵਾਰ ਦੀ ਤਰ੍ਹਾਂ ਸਮਝਦੇ ਸੀ ਔਰ ਅੱਧੀ ਰਾਤ ਨੂੰ ਵੀ ਜੇ ਵਰਕਰ ਚਲਾ ਜਾਏ ਤਾਂ ਉੱਠ ਕੇ ਉਹਦੇ ਨਾਲ ਚੱਲ ਪੈਂਦੇ ਸੀ।
ਸਾਡੇ ਦਰਮਿਆਨ ਸਾਡੇ ਵਾਰਡ ਨੰਬਰ 2 ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਕਾਉਂਸਲਰ ਹਾਜੀ ਮੁਹੰਮਦ ਅਖਤਰ ਜੀ ਵੀ ਆਪਣੇ ਭਾਰੀ ਜਥੇ ਨਾਲ ਇੱਥੇ ਪਹੁੰਚੇ ਨੇ ਅਤੇ ਸ਼ਮਸ਼ਾਦ ਕਾਦਰੀ ਜੀ ਵੀ ਆਪਣੇ ਸਾਥੀਆਂ ਨਾਲ ਇੱਥੇ ਪਹੁੰਚੇ ਨੇ।
ਐਮਐਲਏ ਜਮੀਲੁਰ ਰਹਿਮਾਨ ਸਾਹਿਬ।
ਦੇਖੋ ਜੀ, ਮਲੇਰਕੋਟਲਾ ਹਲਕੇ ਦੇ ਲੋਕਾਂ ਦੇ ਵਿੱਚ ਬਹੁਤ ਜੋਸ਼ੋ ਖਰੋਸ਼ ਹੈ, ਬੜਾ ਉਤਸ਼ਾਹ ਪਾਇਆ ਜਾ ਰਿਹਾ ਹੈ ਔਰ ਮੈਂ ਪਿੰਡਾਂ ਦੇ ਵਿੱਚ ਵੀ ਅੱਜ ਸਵੇਰ ਤੋਂ ਜਲਸਿਆਂ ਨੂੰ ਸੰਬੋਧਨ ਕਰਕੇ ਆਇਆ। ਪਿੰਡਾਂ ਦੇ ਵਿੱਚ ਵੀ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ ਔਰ ਇਸ ਤੋਂ ਇਹ ਸਾਬਿਤ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਭਾਰੀ ਬਹੁਮਤ ਦੇ ਨਾਲ, ਵੱਡੇ ਫਰਕ ਦੇ ਨਾਲ, ਵੱਡੇ ਮਾਰਜਨ ਦੇ ਨਾਲ ਇਸ ਸੰਗਰੂਰ ਲੋਕ ਸਭਾ ਸੀਟ ਤੋਂ ਜਿੱਤ ਪ੍ਰਾਪਤ ਕਰਨਗੇ। ਅਸੀਂ ਹਮੇਸ਼ਾ ਲੋਕਾਂ ਲਈ ਕੰਮ ਕਰਦੇ ਹਾਂ, ਲੋਕ ਭਲਾਈ ਦੇ ਕੰਮ ਕਰਦੇ ਹਾਂ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਦੇ ਹਾਂ, ਲੋਕਾਂ ਦੀਆਂ ਦੁੱਖ ਤਕਲੀਫਾਂ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੋਕਾਂ ਨਾਲ ਪਿਆਰ ਕਰਦੇ ਹਾਂ ਔਰ ਲੋਕਾਂ ਦਾ ਇਹ ਜਿਹੜਾ ਪਿਆਰ ਸਾਨੂੰ ਮਿਲ ਰਿਹਾ ਹੈ, ਉਹ ਇਸੇ ਕਰਕੇ ਹੈ ਕਿ ਅਸੀਂ ਆਮ ਪਰਿਵਾਰ ਦੇ ਵਿੱਚੋਂ ਹਾਂ, ਲੋਕਾਂ ਵਰਗੇ ਹਾਂ, ਲੋਕਾਂ ਦੇ ਵਿੱਚੋਂ ਹਾਂ ਔਰ ਲੋਕਾਂ ਦੀ ਹਰ ਮੁਸ਼ਕਲ ਦੇ ਵਿੱਚ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ। ਮੈਂ ਸਮਝਦਾ ਹਾਂ ਕਿ ਮਲੇਰਕੋਟਲਾ ਹਲਕੇ ਦੇ ਲੋਕ ਮੈਨੂੰ ਬਹੁਤ ਪਿਆਰ ਕਰਦੇ ਨੇ ਔਰ ਮੈਂ ਉਹਨਾਂ ਨੂੰ ਪਿਆਰ ਕਰਦਾ। ਇਹ ਉਸ ਪਿਆਰ ਦਾ ਨਤੀਜਾ ਹੈ ਕਿ ਅੱਜ ਵੱਡੀ ਗਿਣਤੀ ਵਿੱਚ ਉਮੀਦਵਾਰ ਦੇ ਨਾ ਹੋਣ ਦੇ ਬਾਵਜੂਦ ਵੀ ਅੱਜ ਲੋਕ ਇਸ ਜਲਸੇ ਵਿੱਚ ਪਹੁੰਚੇ ਹਨ।
ਸਰ, ਸੁਖਪਾਲ ਖਹਿਰਾ ਕਿੰਨਾ ਕੁ ਤੁਹਾਨੂੰ ਨਿੱਜੀ ਤੌਰ ਤੇ ਜਾਣਦੇ ਨੇ, ਜਾਂ ਉਹ ਕਹਿੰਦੇ ਵਿਧਾਨ ਸਭਾ ਦੇ ਵਿੱਚ ਸ਼ੇਰੋ ਸ਼ਾਇਰੀ ਤੋਂ ਬਿਨਾਂ ਵਿਧਾਇਕ ਮਲੇਰਕੋਟਲਾ ਨੇ ਕੁਝ ਕੀਤਾ ਨਹੀਂ, ਕੀ ਕਹੋਗੇ?
ਅਸਲ ਕਾਂਗਰਸ ਪਾਰਟੀ ਨੇ ਹਮੇਸ਼ਾ ਵਿਧਾਨ ਸਭਾ ਦੇ ਸੈਸ਼ਨਾਂ ਦਾ ਬਾਈਕਾਟ ਕੀਤਾ ਹੈ। ਉਹ ਤਾਂ ਵਿਧਾਨ ਸਭਾ ਦੇ ਵਿੱਚ ਬੈਠਦੇ ਹੀ ਨਹੀਂ, ਉਹਨਾਂ ਤੋਂ ਆਪੋਜੀਸ਼ਨ ਜਿਹੜੀ ਹੈਗੀ ਉਹ ਹੁੰਦੀ ਨਹੀਂ, ਕਿਉਂਕਿ ਕਾਂਗਰਸ ਪਾਰਟੀ ਨੇ ਜਦੋਂ ਵੀ ਉਹ ਸੱਤਾ 'ਚ ਰਹੇ ਨਾ, ਉਦੋਂ ਪੰਜਾਬ ਨੂੰ ਲੁੱਟਿਆ ਹੈ। ਹੁਣ ਜਦੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਇਹ ਗੱਲ ਕਹਿੰਦੇ ਨੇ ਕਿ ਜਿਹਨੇ ਜਿਹਨੇ ਵੀ ਪੰਜਾਬ ਨੂੰ ਲੁੱਟਿਆ ਹੈ, ਉਹਨਾਂ ਸਾਰਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਤਾਂ ਉਹ ਬਜਾਏ ਇਸ ਦੇ ਕਿ ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਆਪਣੀ ਸਫਾਈ ਪੇਸ਼ ਕਰਨ, ਉਹ ਵਾਕ ਆਊਟ ਕਰ ਜਾਂਦੇ ਹਨ। ਜਿਹੜਾ ਬੰਦਾ ਵਿਧਾਨ ਸਭਾ 'ਚ ਨਹੀਂ ਬੈਠਦਾ, ਉਹਨੂੰ ਕੀ ਪਤਾ ਵੀ ਕੌਣ ਵਿਧਾਇਕ ਕੀ ਬੋਲਦਾ ਹੈ। ਸਾਹਿਬਜ਼ਾਦਾ ਨਦੀਮ ਅਨਵਾਰ ਖਾਨ ਸਾਹਿਬ ਬੈਠੇ ਨੇ, ਸ਼ੈਬੀ ਖਾਨ ਸਾਹਿਬ ਬੈਠੇ ਨੇ ਔਰ ਇਹਨਾਂ ਤੋਂ ਇਲਾਵਾ ਪਿੰਡਾਂ ਦੇ ਵਿੱਚ ਬਹੁਤ ਸਰਪੰਚ ਔਰ ਬਹੁਤ ਸ਼ਹਿਰ ਦੇ ਵਿੱਚ ਹੋਰ ਅਕਰਮ ਬੱਗਾ ਜੀ ਖੜੇ ਨੇ ਤੇ ਕੋਕਾ ਕੋਲਾ ਵਾਲੇ ਪੱਪੂ ਜੀ ਤੇ ਉਹਨਾਂ ਦੇ ਭਰਾ ਵੱਡੇ ਗਿਣਤੀ 'ਚ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਨੇ। ਤੇ ਇਸ ਤਰ੍ਹਾਂ ਅਗਰ ਇੱਕ ਦੋ ਬੰਦੇ ਪਾਰਟੀ ਛੱਡ ਕੇ ਚਲੇ ਗਏ ਤੇ ਇਹ ਉਹਨਾਂ ਦੀ ਆਪਣੀ ਇੱਛਾ ਹੈ ਔਰ ਆਪਣੀ ਇੱਛਾ ਮੁਤਾਬਕ ਉਹ ਉੱਥੇ ਚਲੇ ਗਏ ਜਿੱਥੋਂ ਪਹਿਲਾਂ ਛੱਡ ਕੇ ਆਏ ਸੀ, ਜਿੱਥੇ ਪਹਿਲਾਂ ਗਾਲਾਂ ਗੂਲਾਂ ਕੱਢ ਕੇ ਆਏ ਸੀ। ਹੁਣ ਉੱਥੇ ਹੀ ਜਾ ਕੇ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਬੁਰਾ ਭਲਾ ਕਿਹਾ ਸੀ, ਉਹਨਾਂ ਬੰਦਿਆਂ ਦੀਆਂ ਹੁਣ ਤਾਰੀਫਾਂ ਕਰਦੇ ਨੇ। ਇਹ ਉਹ ਜਾਣਨ, ਮੈਂ ਇਸ ਮੁੱਦੇ ਤੇ ਹੋਰ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ।
ਲੱਗਦਾ ਸਰ, ਜਦ ਐਮਪੀ ਵੀ ਆਪ ਦਾ ਹੋਊਗਾ, ਵਿਧਾਇਕ ਵੀ ਆਪ ਦੇ, ਤਾਂ ਮਲੇਰਕੋਟਲਾ ਦਾ ਵਿਕਾਸ ਸਿਖਰਾਂ ਤੇ ਹੋਊਗਾ?
ਬਿਲਕੁਲ, ਇਹ ਗੱਲ ਜਿਹੜੀ ਹੈ ਤੈਅ ਹੈ ਕਿ ਅਗਰ ਇੱਕੋ ਪਾਰਟੀ ਦਾ ਐਮਐਲਏ ਉਸੇ ਪਾਰਟੀ ਦਾ ਐਮਪੀ ਹੋਵੇ, ਉਸ ਇਲਾਕੇ ਦੀ ਤਰੱਕੀ ਦੀ ਰਫ਼ਤਾਰ ਬੜੀ ਤੇਜ਼ ਹੋ ਜਾਂਦੀ ਹੈ। ਉਹ ਸੈਂਟਰ ਤੋਂ ਫੰਡ ਲੈ ਕੇ ਆਉਣਗੇ, ਮੈਂ ਇੱਥੋਂ ਪੰਜਾਬ ਗੌਰਮੈਂਟ ਤੋਂ ਫੰਡ ਲੈ ਕੇ ਆਵਾਂਗਾ ਔਰ ਅਸੀਂ ਵੱਡੇ ਪੱਧਰ ਤੇ ਸ਼ਹਿਰ ਦਾ ਤੇ ਪਿੰਡਾਂ ਦਾ ਵਿਕਾਸ ਕਰਾਵਾਂਗੇ।
ਮੇਰਾ ਨਾਮ ਮੰਜੂ ਹਰਕਿਰਨ ਕੌਰ ਜੀ।
ਕਿਹੜੀ ਪਾਰਟੀ ਛੱਡ ਕੇ ਆਏ?
ਮੈਂ ਕਾਂਗਰਸ ਪਾਰਟੀ ਛੱਡ ਕੇ ਆਈ ਹਾਂ ਜੀ। ਜੀ, ਕਾਂਗਰਸ ਪਾਰਟੀ ਵਿੱਚ ਵਰਕਰ ਦੀ ਪਛਾਣ ਹੀ ਨਹੀਂ। ਅਸੀਂ ਇੱਕ ਗੁਲਾਮ ਸੀ ਕਾਂਗਰਸ ਪਾਰਟੀ ਦੇ, ਅਸੀਂ ਇੱਕ ਗੁਲਾਮ ਸੀ ਇੱਥੇ ਮਲੇਰਕੋਟਲੇ ਦੇ। ਹੁਣ ਸਾਡੇ ਮੈਨੂੰ ਇਦਾਂ ਆਇਆ ਲੱਗਿਆ ਕਿ ਅਸੀਂ ਆਜ਼ਾਦ ਹੋ ਗਏ ਇੱਥੇ ਆ ਕੇ। ਜਿਹੜੇ ਸਾਡੇ ਜ਼ਿੱਲੂ ਰਹਿਮਾਨ ਜੀ ਸਾਡੇ ਐਮਐਲਏ ਨੇ, ਅਸੀਂ ਉਹਨਾਂ ਨੂੰ ਜੁਆਇਨ ਕੀਤਾ। ਉਹਨਾਂ ਦਾ ਕੰਮ ਦੇਖ ਕੇ, ਉਹਨਾਂ ਦੇ ਕੰਮ ਦੇਖਦੇ ਹੋਏ ਮੈਂ ਇਹਨਾਂ ਦੀ ਪਾਰਟੀ ਨੂੰ ਜੁਆਇਨ ਕੀਤਾ, ਮੈਂ ਆਮ ਆਦਮੀ ਪਾਰਟੀ। ਕੰਮ ਵੀ ਆਮ ਹੀ ਹੈ ਜੀ ਸਾਰਿਆਂ ਦੇ ਬਹੁਤ ਜ਼ਿਆਦਾ। ਜਿੱਥੇ ਮੈਂ ਗਲੀ ਗਲੀ ਜਾਂਦੀ ਹਾਂ, ਕਿਲ੍ਹਾ ਨੌਸ਼ਹਿਰਾ, ਜਿੱਥੇ ਵੀ ਮੈਂ ਗਈ ਹਾਂ ਪਿੰਡਾਂ 'ਚ, ਸਾਰਿਆਂ ਨੇ ਇਹਨਾਂ ਦੀ ਵਾਹ ਵਾਹ ਕੀਤੀ ਹੈ ਸਾਨੂੰ ਕਿ ਸਾਡੇ ਬਹੁਤ ਜ਼ਿਆਦਾ ਕੰਮ ਕੀਤੇ ਆ, ਸਾਡੇ ਨੀਲੇ ਕਾਰਡ ਬਣਾਏ ਆ, ਸਾਡੇ ਨਸ਼ਾ ਘਟਿਆ ਸਾਡੇ ਸ਼ਹਿਰ ਵਿੱਚ, ਸਾਡੇ ਸਕੂਲ ਰਿਪੇਅਰ ਹੋ ਰਹੇ ਆ, ਸਾਡੀ ਸੜਕਾਂ ਰਿਪੇਅਰ ਹੋ ਰਹੀਆਂ ਜੀ, ਸਾਡੇ ਸਾਰੇ ਇੱਕ ਜੀਣ ਦਾ ਸਾਨੂੰ ਅਧਿਕਾਰ ਮਿਲ ਗਿਆ ਆਮ ਆਦਮੀ ਪਾਰਟੀ ਵਿੱਚ। ਸਾਡੇ ਆ ਕੇ ਬਹੁਤ ਖੁਸ਼ ਆ ਜੀ।
ਆ ਕੇ?
ਸਾਡੀ ਬਹੁਤ ਇੱਜ਼ਤ ਮਾਨ ਹੋਈ ਆ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਹੁੰਦੀ ਆ, ਹੋਰ ਸਾਨੂੰ ਕੀ ਚਾਹੀਦਾ ਜੀ?
ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ, ਕਿਉਂਕਿ ਆਮ ਆਦਮੀ ਪਾਰਟੀ ਨੇ ਸਾਡੇ ਕਿਲ੍ਹਾ ਰਹਿਮਤਗੜ੍ਹ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਾਏ ਨੇ। ਸੜਕਾਂ ਦੇ ਹਾਲਾਤ ਬਹੁਤ ਮਾੜੇ ਸੀ। ਮੇਰੇ ਵਾਰਡ ਦੇ ਵਿੱਚ ਤਕਰੀਬਨ 1.5 ਕਰੋੜ ਦੇ ਐਮਐਲਏ ਸਾਹਿਬ ਨੇ ਕੰਮ ਕਰਾਏ ਨੇ।
ਵਿਰੋਧੀ ਤਾਂ ਕਹਿ ਰਹੇ ਨੇ ਕਿ ਕੋਈ ਕੰਮ ਹੀ ਨਹੀਂ ਮਲੇਰਕੋਟਲੇ ਦੇ ਵਿੱਚ ਹੋਇਆ, ਦਿਖਾਓ।
ਵਿਰੋਧੀਆਂ ਦੇ ਐਨਕਾਂ ਦੂਸਰੀਆਂ ਲਾਉਣੀਆਂ ਪੈਣਗੀਆਂ ਨੇ ਨਿਗਾਹ ਦੀਆਂ, ਤਾਂ ਉਹਨਾਂ ਨੂੰ ਦਿਖਣਾ।
ਮਲੇਰਕੋਟਲਾ ਦੇ ਵਿੱਚ ਕੰਮ ਤਾਂ ਸਾਨੂੰ ਦਿਖਾਈ ਨਹੀਂ ਦੇ ਰਹੇ ਜੀ, ਕੀ ਕਹੋਗੇ?
ਨਹੀਂ, ਕੰਮ ਤਾਂ ਜੇ ਵਿਰੋਧੀਆਂ ਦੀਆਂ ਅੱਖਾਂ ਉਹ ਦੇਖਣ ਦੇ ਕਾਬਿਲ ਹੋਣਗੀਆਂ ਤਾਂ ਤਾਂ ਉਹਨਾਂ ਨੂੰ ਕੰਮ ਦਿਖੇਗਾ।
ਕੰਮ ਸਾਰੇ ਹੋ ਰਹੇ ਨੇ, ਇਹ ਤਾਂ ਹੈ ਨਹੀਂ ਕੋਈ ਘਰਾਂ ਦੇ ਵਿੱਚ ਕੰਮ ਹੋ ਰਹੇ ਨੇ, ਰੋਡ ਬਣ ਰਹੇ ਨੇ, ਸੜਕਾਂ ਬਣ ਰਹੀਆਂ ਨੇ, ਡਿਵੈਲਪਮੈਂਟ ਦੇ ਸਾਰੇ ਕੰਮ ਹੋ ਰਹੇ ਨੇ ਜੀ। ਬਿਲਕੁਲ ਬਿਲਕੁਲ, ਤੁਸੀਂ ਦੇਖਿਆ, ਤੁਸੀਂ ਦਿਖਾਓ ਜੀ, ਮੀਡੀਆ 'ਚ ਵੀ ਦਿਖਾਓ, ਲੋਕਾਂ ਨੂੰ ਪਤਾ ਲੱਗੇ ਜੋ ਅੱਜ ਦਾ ਇਕੱਠ ਹੈ, ਇੱਕ ਸ਼ੁਰੂਆਤ ਅੱਜ ਇੱਕ ਜਲਸੇ ਦੀ, ਤਾਂ ਆਉਂਦੇ ਆਉਂਦੇ ਤੁਸੀਂ ਦੇਖਿਓ ਇਕੱਠ ਹੋਰ ਕਿੰਨਾ ਕਿੰਨਾ ਵੱਧਦਾ ਜਾਏਗਾ ਅੱਗੇ ਦੀ ਅੱਗੇ।